ਜਦੋਂ ਲੱਗਦੀ ਕਸੌਟੀ ਬਾਬਾ ਤੇਰੀ, ਪਾਸ ਹੁੰਦੇ ਮਰ ਜੀਵੜੇ। ਜਦੋਂ ਲੱਗਦੀ ਕਸੌਟੀ ਬਾਬਾ ਤੇਰੀ, ਪਾਸ ਹੁੰਦੇ ਮਰ ਜੀਵੜੇ। ਜਦੋਂ ਲੱਗਦੀ ਕਸੌਟੀ ਬਾਬਾ ਤੇਰੀ, ਪਾਸ ਹੁੰਦੇ। ਜਦੋਂ ਲੱਗਦੀ ਕਸੌਟੀ ਬਾਬਾ, ਪਾਸ ਹੁੰਦੇ ਮਰ। ਗੱਲਾਂ ਵਾਲੇ ਹੈਨ ਘਨੇਰੇ, ਸੇਵਕ ਕੋਈ ਕੋਈ ਐ। ਗੱਲਾਂ ਵਾਲੇ ਹੈਨ ਘਨੇਰੇ, ਸੇਵਕ ਕੋਈ ਕੋਈ ਐ। ਗੱਲਾਂ ਵਾਲੇ ਹੈਨ ਘਨੇਰੇ, ਸੇਵਕ ਕੋਈ ਕੋਈ। ਗੱਲਾਂ ਵਾਲੇ ਹੈਨ ਘਨੇਰੇ, ਸੇਵਕ ਕੋਈ ਕੋਈ। ਸੇਵਕ ਕੋਈ ਕੋਈ ਐ, ਸੇਵਕ ਕੋਈ ਕੋਈ ਐ। ਸੇਵਕ ਕੋਈ ਕੋਈ ਐ, ਸੇਵਕ ਕੋਈ। ਜੀ ਗੱਲਾਂ ਵਾਲੇ ਹੈਨ ਘਨੇਰੇ, ਸੇਵਕ ਕੋਈ ਕੋਈ ਐ। ਗੱਲਾਂ ਵਾਲੇ ਹੈਨ ਘਨੇਰੇ, ਸੇਵਕ ਕੋਈ ਕੋਈ। ਸੋ ਮਹਾਰਾਜ ਦੀ ਗੁਰਬਾਣੀ ਸਮਝਾ ਰਹੀ, ਕਬੀਰ ਕਸੌਟੀ ਰਾਮ ਕੀ ਝੂਠਾ ਟਿਕੈ ਨਾ ਕੋਏ, ਰਾਮ ਕਸੌਟੀ ਸੋ ਸਹਿ ਜੋ ਮਰ ਜੀਵਾ ਹੋਏ। ਕਹਿੰਦੇ ਜਿਹਨੇ ਮਰ ਕੇ ਜਿਉਣਾ ਸਿੱਖ ਲਿਆ ਨਾ, ਸੋ ਕਹਿੰਦੇ ਉਹੀ ਪ੍ਰਮਾਤਮਾ ਦੀ ਗੁਰੂ ਦੀ ਕਸੌਟੀ ਝੱਲ ਸਕਦਾ ਹੈ, ਪਰਖ ਝੱਲ ਸਕਦਾ ਹੈ। ਸੋ ਨਹੀਂ ਤੇ ਗੁਰੂ ਪਿਆਰਿਓ ਸਭ ਫੇਲ ਹੋ ਜਾਂਦੇ। ਜਿਹੜਾ ਝੂਠਾ ਹੈ ਨਾ, ਮੁਖ ਵਿੱਚ ਕੁਝ ਹੋਰ ਹੈ ਤੇ ਅੰਦਰ ਕੁਝ ਹੋਰ ਹੈ। ਸੋ ਮੂੰਹ ਤੋਂ ਤੇ ਆਪਾਂ ਸਾਰੇ ਕਹਿ ਦਿੰਦੇ ਹਾਂ ਕਿ ਸਾਡਾ ਗੁਰੂ ਨਾਲ ਬੜਾ ਪਿਆਰ ਹੈ, ਪਰ ਜਦੋਂ ਗੱਲ ਮਰਿਆਦਾ ਦੀ ਆਵੇ, ਜਦੋਂ ਗੱਲ ਅੰਮ੍ਰਿਤ ਛਕਣ ਦੀ ਆਵੇ, ਬਾਣੀ ਪੜ੍ਹਨ ਦੀ, ਭਜਨ ਕਰਨ ਦੀ ਗੱਲ ਆਵੇ, ਸੋ ਸਾਰੇ ਕੰਨੀ ਕਤਰਾਉਂਦੇ। ਉਤੋਂ ਉਤੋਂ ਮੁਖ ਤੋਂ ਸਾਰੇ ਕਹਿੰਦੇ ਆ ਕਿ ਆਪਾਂ ਪਿਆਰ ਕਰਦੇ। ਸੋ ਗੁਰੂ ਪਿਆਰਿਓ, ਇਹ ਸੱਚਾ ਨਹੀਂ ਹੋ ਸਕਦਾ ਸਿੱਖ ਜਿਹੜਾ ਮੁਖ ਤੋਂ ਕੁਝ ਕਹਿ ਰਿਹਾ ਤੇ ਅੰਦਰ ਕੁਝ ਹੋਰ ਹੈ। ਸੱਚਾ ਉਹੀ ਹੈ ਜਿਹਦੇ ਅੰਦਰ ਵੀ ਸੱਚ ਹੈ ਤੇ ਮੁਖ 'ਚ ਵੀ ਸੱਚ ਹੈ। ਜਿਹਦੇ ਮਨ 'ਚ ਕੁਝ ਹੋਰ ਹੈ ਤੇ ਮੁਖ 'ਚ ਕੁਝ ਹੋਰ ਹੈ। ਮਹਾਰਾਜ ਕਹਿੰਦੇ ਆ, ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆ। ਕਹਿੰਦੇ ਉਹ ਤੇ ਕੱਚੇ ਨੇ ਜਿਨ੍ਹਾਂ ਦੇ ਮਨ ਵਿੱਚ ਕੁਝ ਹੋਰ ਹੈ ਤੇ ਮੁਖ 'ਚ ਕੁਝ ਹੋਰ ਹੈ। ਤੇ ਕਸੌਟੀ ਵੀ ਉਹੀ ਝੱਲਦੇ ਆ, ਪਰਖਾਂ ਵੀ ਉਹੀ ਝੱਲਦੇ ਆ। ਸੋ ਜਿਨ੍ਹਾਂ ਦੇ ਅੰਦਰ ਵੀ ਮਹਾਰਾਜ ਦਾ ਪ੍ਰੇਮ ਹੈ ਤੇ ਗੁਰੂ ਪਿਆਰਿਓ ਰਸਨਾ ਨਾਲ ਹਰ ਵੇਲੇ ਜਿਹੜੇ ਨਾਮ ਜਪਦੇ ਆ, ਸੋ ਹਰ ਵੇਲੇ ਜਿਨ੍ਹਾਂ ਦਾ ਧਿਆਨ ਗੁਰੂ 'ਚ ਰਹਿੰਦਾ ਹੈ, ਸੋ ਉਹੀ ਵੱਡੀਆਂ ਵੱਡੀਆਂ ਪਰਖਾਂ ਝੱਲ ਜਾਂਦੇ। ਸੋ ਗੁਰੂ ਪਿਆਰਿਓ ਜਿਨ੍ਹਾਂ ਦੇ ਅੰਦਰ ਪ੍ਰੇਮ ਨਹੀਂ, ਉਹ ਤੇ ਮਿੰਟ 'ਚ ਡੋਲ ਜਾਂਦੇ।
ਸੋ ਆਓ, ਜੇ ਚਾਹੁੰਦੇ ਆ ਨਾ ਕਿ ਆਪਣਾ ਮਨ ਕਦੀ ਡੋਲੇ ਨਾ, ਤੇ ਗੁਰੂ ਪਿਆਰਿਓ ਫਿਰ ਹਮੇਸ਼ਾ ਗੁਰੂ ਦੇ ਚਰਨਾਂ ਦਾ ਧਿਆਨ ਰੱਖਣਾ ਪੈਂਦਾ, ਹਰ ਵੇਲੇ ਸਿਮਰਨ ਕਰਨਾ ਪੈਂਦਾ ਤੇ ਮਹਾਰਾਜ ਦੀ ਦਿੱਤੀ ਹੋਈ ਜਿਹੜੀ ਮਰਿਆਦਾ ਹੈ ਸੋ ਉਹਦੇ ਤੇ ਪਹਿਰਾ ਦੇਣਾ ਪੈਣਾ। ਸੋ ਤਾਂ ਆਪਾਂ ਵੱਡੀਆਂ ਵੱਡੀਆਂ ਪਰਖਾਂ ਵਿੱਚੋਂ ਪਾਸ ਹੋ ਸਕਦੇ ਹਾਂ, ਕਿਉਂਕਿ ਜਿਹੜਾ ਬੱਚਾ ਪੜ੍ਹੇਗਾ ਪੇਪਰ 'ਤੇ ਉਹਨੂੰ ਦੇਣਾ ਪੈਣਾ ਹੈ, ਪੇਪਰ 'ਚ ਹੀ ਪਤਾ ਲੱਗਣਾ ਉਹਨੇ ਸਾਰਾ ਸਾਲ ਕਿੰਨੀ ਕੁ ਕਮਾਈ ਕੀਤੀ, ਕਿੰਨੇ ਕੁ ਰੰਗ ਲਾਏ। ਸੋ ਗੁਰੂ ਪਿਆਰਿਓ ਇਸੇ ਤਰ੍ਹਾਂ ਜਿਹੜਾ ਸੇਵਾ ਸਿਮਰਨ ਕਰਦਾ ਸੋ ਸਗੋਂ ਉਹਦੇ 'ਤੇ ਜ਼ਿਆਦੀਆਂ ਮੁਸੀਬਤਾਂ ਆ ਜਾਂਦੀਆਂ। ਸੋ ਜਿਹੜਾ ਭਗਤੀ ਕਰੇਗਾ ਉਹਨੂੰ ਸਗੋਂ ਜ਼ਿਆਦੀਆਂ ਗੁਰੂ ਪਿਆਰਿਓ ਪ੍ਰੀਖਿਆ 'ਚੋਂ ਨਿਕਲਣਾ ਪੈਂਦਾ ਅਤੇ ਉਹ ਘਬਰਾ ਜਾਂਦੇ ਆ ਜਿਹੜੇ, ਸੋ ਜਿਨ੍ਹਾਂ ਦੇ ਅੰਦਰ ਸੱਚਾ ਪ੍ਰੇਮ ਨਹੀਂ ਹੁੰਦਾ ਗੁਰੂ ਦਾ, ਉਹਦੇ ਡੋਲ ਜਾਂਦੇ ਆ, ਘਬਰਾ ਜਾਂਦੇ। ਪਰ ਜਿਨ੍ਹਾਂ ਦੇ ਅੰਦਰ ਗੁਰੂ ਦਾ ਸੱਚਾ ਪ੍ਰੇਮ ਹੈ, ਸੋ ਗੁਰੂ ਪਿਆਰਿਓ ਜਿਨ੍ਹਾਂ ਨੂੰ ਆਪਣੀ ਜਾਨ ਦੀ ਵੀ ਪਰਵਾਹ ਨਹੀਂ ਰਹਿੰਦੀ, ਸੋ ਜਿਹੜੇ ਆਪਣੀ ਜਾਨ ਨਾਲੋਂ ਵੱਧ ਗੁਰੂ ਨੂੰ ਪ੍ਰੇਮ ਕਰਦੇ ਆ, ਸੋ ਹੀ ਫਿਰ ਪਰਖਾਂ ਚੱਲ ਜਾਂਦੇ ਆ। ਇਸੇ ਕਰਕੇ ਕਬੀਰ ਸਾਹਿਬ ਕਹਿੰਦੇ ਆ, ਕਬੀਰ ਕਸਉਟੀ ਰਾਮ ਕੀ ਝੂਠਾ ਟਿਕੈ ਨਾ ਕੋਇ, ਰਾਮ ਕਸਉਟੀ ਸੋ ਸਹੈ ਜੋ ਮਰ ਜੀਵਾ ਹੋਏ। ਜਿਹਨੂੰ ਪਰਵਾਹ ਹੀ ਨਹੀਂ ਆਪਣੀ ਜਾਨ ਦੀ ਵੀ, ਸੋ ਹੀ ਫਿਰ ਗੁਰੂ ਪਿਆਰਿਓ ਪਰਖਾਂ ਚੱਲ ਸਕਦਾ ਗੁਰੂ ਦੀਆਂ, ਨਹੀਂ ਤੇ ਸਭ ਡੋਲ ਜਾਂਦੇ। ਸੋ ਆਓ ਪੜੋ ਸ਼ਲੋਕ। ਸ਼ਲੋਕ ਪਵਨ ਗੁਰੂ ਪਾਣੀ ਪਿਤਾ।